ਕ ਕੰਜੂਸ ਬੰਦਾ ਸੀ ਪੈਸਾਬਾ ਉਹ ਤੁਸੀਂ ਤੇ ਘਰ ਵਾਲੀ ਨੇ ਆਖਿਆ ਵੀ ਤੂੰ ਘਰ ਹੀ ਬੈਠਾ ਰਹਿਣਾ ਮਾਇਆ ਹੀ ਜੋੜਦਾ ਰਹਿਣਾ ਵੀ ਲੋਕ ਕੋਈ ਤੀਰਥਾਂ ਤੇ ਜਾਂਦੇ ਆ ਕਦੇ ਗੰਗਾ ਤੇ ਸ਼ਨਾ ਨਹੀਂ ਕਰਿਆ ਜਾ ਕੇ ਤੇ ਜਾਂਦਾ ਪਤਾ ਕਿਉਂ ਨਹੀਂ ਸੀ ਵੀ ਜਾਣ ਦਾ ਖਰਚਾ ਆਉਣ ਦਾ ਖਰਚਾ ਜੇ ਉੱਥੇ ਕੋਈ ਪੰਡਤ ਮਿਲ ਗਿਆ ਉਹ ਦਾਣ ਦਕਸ਼ਨਾ ਮੰਗ ਲੂਗਾ ਐਨਾ ਕੰਜੂਸ ਕੁਈ 5-7 ਸਾਲ ਲੰਘੇ 10 ਸਾਲ ਲੰਘ ਗਏ ਆਖਰਕਾਰ ਬਹੁਤਾ ਘਰ ਵਾਲੀ ਨਹੀਂ ਕਿਹਾ ਤੇ ਵੀ ਤੁਰ ਪਿਆ ਗੰਗਾ ਨੂੰ ਤੇ ਸਾਹ ਸੰਗਤ ਜਦੋਂ ਗੰਗਾ ਤੇ ਗਿਆ ਨਾ ਤੇ ਜਿੱਧਰ ਪਾਠ ਪੂਜਾ ਹੁੰਦੀ ਸੀ ਉਧਰ ਨਹੀਂ ਗਿਆ ਜਿੱਧਰ ਮੁਰਦੇ ਮਚਾਈ ਜਾਂਦੇ ਸੀ ਉਧਰ ਗਿਆ ਪਤਾ ਕਿਉਂ ਵੀ ਉਧਰ ਪੰਡਿਤ ਬਾਲੇ ਮਿਰਦੇ ਆ ਦਾਨ ਦਕਸ਼ਨਾ ਮੰਗਣਗੇ ਇੱਧਰ ਕੋਈ ਹੈ ਹੀ ਨਹੀਂ ਅਸਾ ਐਨੀ ਕਜੂਸੀ ਕੀਤੀ ਜਦੋਂ ਗਿਆ ਤੇ ਕਹਿੰਦੇ ਉਥੇ ਭਗਵਾਨ ਨੇ ਰੱਬ ਨੇ ਪੰਡਤ ਦਾ ਰੂਪ ਧਾਰਨ ਕਰਕੇ ਅੱਗੇ ਦਰਸ਼ਨ ਦਿੱਤੇ ਉਹਨੂੰ ਜਿਹੜੀ ਚੀਜ਼ ਤੋਂ ਬਚਦਾ ਸੀ ਉਹ ਅੱਗੇ ਆ ਗਈ ਫੇਰ ਉਹ ਕੰਜੂਸ ਬੰਦਾ ਜਦੋਂ ਉਹਦੇ ਸਾਹਮਣੇ ਭਗਵਾਨ ਨੇ ਪੰਡਤ ਦਾ ਰੂਪ ਧਾਰਨ ਕਰਕੇ ਆਗੇ ਨਾ ਆਗੇ ਤੇ ਕਹਿੰਦੇ ਲਿਆਵੀ ਜਜਮਾਨ ਕੋਈ ਭੇਟਾ ਦੇ ਜਜਮਾਨ ਮੈਂ ਭੇਟਾ ਲੈਣੀ ਹੈ ਤੇਥੋਂ ਕੋਈ ਦਾਣ ਦਕਸ਼ਨਾ ਕਰ ਨਾਲੇ ਮੈਂ ਤੈਨੂੰ ਦੱਸਾਂ ਵੀ ਮੈਂ ਨਾ ਸਾਲ 'ਚ ਇੱਕ ਵਾਰੀ ਮੰਗਦਾ ਭੇਟਾ ਨਾ ਮੈਂ ਪਹਿਲਾਂ ਮੰਗੀਏ ਤੇ ਨਾ ਮੈਂ ਬਾਅਦ 'ਚ ਮੰਗਾ ਮੈਂ ਤਾਂ ਪੂਰੇ ਸਾਲ ਦਾ ਇੱਕ ਜਜਮਾਨ ਤੋਂ ਹੀ ਇੱਕ ਬੰਦੇ ਤੋਂ ਹੀ ਦਾਣ ਦਕਸ਼ਨਾ ਲੈਣਾ ਤੇ ਬਸ ਤੇਥੋਂ ਲੈਣੀ ਇੱਕ ਸਾਲ ਦੀ ਸੇਵਾ ਕਰ ਦੇ ਕਿੱਡੀ ਵੱਡੀ ਵਿਪਤਾ ਪੈ ਗਈ ਕਹਿੰਦਾ ਨਾ ਜੀ ਨਾ ਹੱਥ ਬੰਨੇ ਮੈਂ ਮੇਰੇ ਕੋਲ ਤਾਂ ਆਉਣ ਜਾਣ ਦਾ ਕਿਰਾਇਆ ਵੀ ਹੈ ਨਹੀਂ ਕਹਿੰਦੇ ਕੋਈ ਗੱਲ ਨਹੀਂ ਤੈਨੂੰ ਸ਼ੂਟ ਤੂੰ 6 ਮਹੀਨਿਆਂ ਦੀ ਸੇਵਾ ਕਰ ਦੇ ਕਹਿੰਦਾ ਜੀ ਨਾ ਨਾ ਰੋਵੇ ਕੁਰ ਲਾਵੇ ਕਹਿੰਦੇ 1 ਮਹੀਨੇ ਦੀ ਕਰਦੇ ਜੀ ਨਹੀਂ ਆਖਰਕਾਰ ਕਹਿੰਦੇ ਨਾ ਪੰਡਿਤ ਦੇ ਰੂਪ ਵਿੱਚ ਭਗਵਾਨ ਨੇ ਕਿਹਾ ਛੱਡ ਪਰੇ ਕੰਜੂਸਾ ਇੱਕ ਤੇ ਲਈ ਦੇ ਦੇ ਆਖੋ ਸਤਨਾਮ ਦਿੱਤਾ ਹੋ ਵੀ ਨਹੀਂ ਪਤਾ ਕੀ ਕਹਿੰਦਾ ਕਹਿੰਦਾ ਹੁਣ ਜੇਬ ਚ ਹੈ ਨਹੀਂ ਘਰੇ ਆ ਜੀ ਪਿੰਡ ਉੱਥੇ ਦੇ ਦੂੰ ਸੋਚਿਆ ਸੀ ਵੀ ਇਹ ਪੰਡਤ ਨੇ ਪਿੰਡ ਥੋੜੀ ਆਉਣਾ ਤੇ ਸਾਧ ਸੰਗਤ ਕਹਿੰਦੇ ਕੋਈ ਗੱਲ ਨਹੀਂ ਪਿੰਡ ਵੀ ਆ ਜਾਾਂਗੇ ਪਿੰਡ ਘਰੇ ਪਹੁੰਚ ਗਏ ਉਹ ਢੇਲਾ ਲੈਣ ਵਾਸਤੇ ਇਹ ਘਰੇ ਬੈਠਾ ਅੰਦਰ ਘਰ ਵਾਲੀ ਨੇ ਦੱਸਿਆ ਜੀ ਕੋਈ ਪੰਡਤ ਆਇਆ ਤੇ ਢੇਲਾ ਮੰਗਦਾ ਆਖੋ ਸਤਨਾਮ ਜਦੋਂ ਜਾ ਕੇ ਦੱਸਿਆ ਨਾ ਤੇ ਕੰਜੂਸ ਦੇ ਭਾਦੀ ਬਣ ਗਈ ਕਹਿੰਦਾ ਸੱਚੀ ਆ ਗਿਆ ਮਗਰ ਢੇਲਾ ਲੈਣ ਐਨੀ ਦੂਰ ਕਹਿੰਦਾ ਐਂ ਕਹਦੇ ਵੀ ਉਹ ਤੀਰਥ ਤੇ ਗਿਆ ਸੀ ਢਿੱਲਾ ਹੋ ਗਿਆ ਬਿਮਾਰ ਹੋ ਗਿਆ ਫੇਰਾ ਜੀ ਕਹਿੰਦੇ ਕੋਈ ਗੱਲ ਨਹੀਂ ਮੈਂ ਇੱਥੇ ਹੀ ਬੈਠਾ ਜਦੋਂ ਠੀਕ ਹੋ ਗਿਆ ਮੈਂ ਤੇ ਲਾਲੇ ਕੀ ਜਾਊ ਤੇ ਸਾਥ ਸੰਗਤ ਜਦੋਂ ਬੈਠੇ ਰਹੇ ਨਾ ਉਹ ਕੰਜੂਸ ਬੰਦੇ ਨੇ ਸੋਚਿਆ ਕਹਿੰਦਾ ਉਹਨੂੰ ਐ ਕਹਦੇ ਵੀ ਮੈਂ ਮਰ ਗਿਆ ਆਖੋ ਸਤਨਾਮ ਮੈਂ ਮਰ ਗਿਆ ਜਾ ਕੇ ਕਹਦੇ ਘਰ ਵਾਲੀ ਹੁਣ ਵੀ ਸਤਿ ਵਚਨ ਮੰਨਣਾ ਹੀ ਪਊਗਾ ਐਡੀ ਕੰਜੂਸੀ ਤੇ ਲਾ ਦੇਣ ਦਾ ਮਾਰਾ ਮਰੀ ਗਿਆ ਕਹਿੰਦਾ ਜਾ ਕੇ ਦੇ ਉਹਨੂੰ ਜਦੋਂ ਜਾ ਕੇ ਘਰ ਵਾਲੀ ਨੇ ਕਿਹਾ ਜੀ ਪੰਡਤ ਜੀ ਮੇਰੇ ਘਰ ਵਾਲਾ ਤਾਂ ਮਰ ਗਿਆ ਆਖੋ ਸਤਨਾਮ ਤੇਲਾ ਦੇਣ ਦਾ ਮਾਰਾ ਘਰ ਵਾਲੀ ਵੀ ਇਹੋ ਜੀ ਜਦੋਂ ਕਿਆਨਤ ਕਹਿੰਦੇ ਸਾਡਾ ਪਿਆਰੀ ਬਹੁਤ ਸੀ ਉਹਦੇ ਨਾਲ ਅਸੀਂ ਤਾਂ ਸੰਸਕਾਰ ਕਰਾ ਕੇ ਜਾਵਾਂਗੇ ਆਖੋ ਸਤਨਾਮ ਵੀ ਮੈਂ ਤਾਂ ਸੰਸਕਾਰ ਕਰਾ ਕੇ ਜਾਉਂ ਕਹਿੰਦੇ ਭਗਵਾਨ ਦੇ ਰੂਪ ਚ ਜਿਹੜੇ ਪੰਡਿਤ ਜੀ ਸੀਗੇ ਨਾ ਸਾਰੇ ਪਿੰਡ ਚ ਰੌਲਾ ਪਾਤਾ ਜੀ ਫਲਾਨਾ ਅਸੀਂ ਮਰ ਗਿਆ ਸਾਰਾ ਪਿੰਡ ਇਕੱਠਾ ਹੋ ਗਿਆ ਨਮਾਲਿਆ ਅਰਥੀ ਤੇ ਪਾ ਲਿਆ ਚੱਕ ਲਿਆ ਸਿਵਿਆਂ ਚ ਲੈ ਗਏ ਜਦੋਂ ਉੱਥੇ ਰੱਖਿਆ ਪਿਆ ਨਾ ਭਗਵਾਨ ਦੇ ਹੱਥ ਖੜੀ ਹੋ ਗਈ ਕਿ ਹੋ ਜਾ ਕੰਜੂਸ ਹੈ ਰੱਬ ਵੀ ਹੱਥ ਖੜੇ ਕਰ ਗਿਆ ਤੇ ਕਹਿੰਦੇ ਨਾ ਕੰਨ ਚ ਬੋਚ ਕੇ ਜੇ ਕਾ ਉਹ ਮੈਂ ਪੰਡਤ ਨਹੀਂ ਮੈਂ ਆਪ ਵਿਸ਼ਨੂੰ ਭਗਵਾਨ ਹੈ ਅੱਖ ਖੋਲ ਉੱਠ ਜਾ ਕਿਉਂ ਮਰਦਾ ਹੈ ਜਿਉਂਦੇ ਨੂੰ ਮਚਾ ਦੇਣਗੇ ਤੇ ਲਾ ਦੇ ਦੇ ਕਹਿੰਦਾ ਨਹੀਂ ਹਿੱਲਿਆ ਹੀ ਨਹੀਂ ਫਿਰ ਜਦੋਂ ਦੱਸਿਆ ਨਾ ਵੀ ਮੈਂ ਆਪ ਰੱਬ ਦਾ ਰੂਪ ਭਗਵਾਨ ਆਇਆ ਓਏ ਥੇਲਾ ਦੇ ਦੇ ਬਚ ਜਾਏਗਾ ਅੱਖ ਜੀ ਖੋਲ ਕੇ ਵੇਖਿਆ ਕਹਿੰਦਾ ਇਹ ਤੋਹੀ ਪੰਡਤ ਐਵੇਂ ਝੂਠ ਬੋਲੀ ਜਾਂਦਾ ਫੇਰ ਪੈ ਗਿਆ ਆਖਰਕਾਰ ਰੱਬ ਨੇ ਜਦੋਂ ਅਸਲੀ ਰੂਪ ਧਾਰਨ ਕੀਤਾ ਨਾ ਪ੍ਰਤੱਖ ਦਰਸ਼ਨ ਦਿੱਤੇ ਕਹਿੰਦੇ ਹੱਥ ਬੰਨੇ ਕੰਜੂਸਾ ਉੱਠ ਜਾ ਤੂੰ țeਲਾ ਛੱਡ ਮੈਂ ਨਹੀਂ ਲੈਂਦਾ ਤੇਥੋਂ țeਲਾ ਤੂੰ ਦੱਸ ਤੈਨੂੰ ਕੀ ਚਾਹੀਦਾ ਜਦੋਂ ਇੰਨਾ ਕਿਹਾ ਨਾ ਤੇ ਉੱਠ ਕੇ ਕਹਿੰਦਾ țeਲਾ ਮਾਫ਼ ਕਰਦੇ ਆਖੋ ਸਤਨਾਮ ਮੈਨੂੰ ਚਾਹੀਦਾ ਕੁਝ ਨਹੀਂ ਬਸ ਮੈਂ țeਲਾ ਨਹੀਂ ਦੇਣਾ ਉਹੀ țeਲਾ ਮਾਫ਼ ਕਰਦੇ ਮੈਂ ਕੁਝ ਨਹੀਂ ਮੰਗਦਾ ਇਸ ਤਰ੍ਹਾਂ ਕਈ ਮਾਇਆ ਪੱਖੋਂ ਬੜੇ ਕੰਜੂਸ ਹੁੰਦੇ ਆ ਤੇ ਇਹ ਤਾਂ ਆਪਾਂ ਨੂੰ ਗੱਲ ਪਤਾ ਹੀ ਹੈ ਵੀ ਜਿੰਨਾ ਵੱਡਾ ਜਿੰਨੀ ਮਾਇਆ ਵੱਧ ਉਨਾ ਵੱਡਾ ਕੰਜੂਸ ਇਹ ਗਰੰਟੀ ਹੈ ਮਾਇਆ ਹੈ ਹੀ ਐਸੀ ਜਿੰਨੀ ਮਾਇਆ ਆਈ ਜਾਂਦੀ ਓਨਾ ਬੰਦਾ ਕੰਜੂਸ ਹੋ ਹੀ ਜਾਂਦਾ ਹੁਣ ਤੁਸੀਂ ਇਹ ਸੁਣਾ ਦਿਓ